ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨ ਨਗ ਦਿਖਾਵਾਂਗੇ, ਬ੍ਰਾਂਡ ਤਿੰਨ ਦਿਖਾ ਦਾਂਗੇ ਇੱਕੋ ਵੀਡੀਓ 'ਚ। ਇੱਕ ਜਰਸੀ, ਇੱਕ ਸਾਹੀਵਾਲ ਤੇ ਇੱਕ ਆ ਗਈ ਪਿਓਰ ਆਇਰਸ਼ਾਇਰ ਦੇ ਵਿੱਚ ਪਹਿਲਣ ਵੱਛੀ ਆ ਤੇ ਨਾਲ ਵੀ ਇਹਦੇ ਗੈਰੀ ਵੱਛੀ ਆ। ਵਿਊ ਜੀ ਕਰਕੇ ਦਿਖਾ ਦੇ ਸਮਾਰ ਕੇ। ਦੋ ਸ਼ੌਂਕ ਪੂਰੇ ਕਰ ਦੂਗੀ, ਨਾਲੇ ਆਇਰਸ਼ਾਇਰ ਵਾਲਾ ਨਾਲੇ ਐਚ ਐਫ ਵਾਲਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਨੇ ਆ, ਤਿੰਨਾਂ ਦੀ ਡਿਟੇਲ ਪੁੱਛ ਲਾਂਗੇ। ਆਜੋ ਜੀ। ਹੋਰ ਕਿਵੇਂ ਆ ਫਿਰ?
ਬਾਈ ਸਤਿ ਸ੍ਰੀ ਅਕਾਲ ਜੀ, ਵਧੀਆ ਜੀ, ਨਜ਼ਾਰੇ ਆ ਬਸ, ਚੜ੍ਹਦੀ ਕਲਾ ਜੀ, ਵਧੀਆ।
ਚੜ੍ਹਦੀ ਕਲਾ। ਕਿਹੜੇ ਪਾਸਿਓਂ ਕਰੀਏ ਸ਼ੁਰੂ ਫਿਰ?
ਇਧਰੋਂ ਹੀ ਕਰ ਲਓ ਜੀ।
ਆਇਰਸ਼ਾਇਰ ਤੋਂ ਆ ਤੋਰ ਦੇ ਨੂੰ ਖੋਲ ਕੇ ਫਿਰ।
ਹਾਂਜੀ ਹਾਂਜੀ, ਤੋਰ ਦੀ।
ਸੂਆ ਕਿਹੜਾ ਬਾਈ ਦਾ?
ਸੂਆ ਪਹਿਲਾ ਬਾਈ, ਦੁੱਗ ਦੇ ਦੰਦ ਚੱਕਦੀ ਆ ਜੀ।
ਦੁੱਗ ਦੇ ਹਜੇ ਚੱਕਦੀ ਆ, ਖੀਰੀਆਂ ਦੇ ਏੜਗੇੜੀ ਆਉਂਦੀ ਆ ਤੇ ਆਰਡਰ ਰੱਖਦੀ ਆ ਸੱਜਣੋਂ ਫਿਕਸ।
ਹਾਂਜੀ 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 ਹਾਂਜੀ।
ਫਿਰ ਰੱਖਦੀ ਵੀ ਆਏ ਆ, ਜੇ ਆਪਾਂ ਗੱਲ ਕਰ ਲਈ ਜਿਵੇਂ ਪੌੜੀ ਵਾਲਾ ਆਰਡਰ ਹੁੰਦਾ ਨਾ, ਅਗਾਂਹ ਵਾਲੇ ਬੰਨੇ ਵੀ ਫੁੱਲ ਰੱਖਦੀ ਆ। ਅਗਲੇ ਥਣ ਤੋਂ ਤਕਰੀਬਨ ਤਕਰੀਬਨ ਇੱਕ ਗਿੱਠੇ ਦਾ ਆਰਡਰ ਅਗਲੇ ਬੰਨੇ ਆ ਤੇ ਪਛਾਂ ਵਾਲੇ ਬੰਨੇ ਵੀ ਪੂਰਾ। ਆਪਾਂ ਇਹਨੂੰ ਫਿਕਸ ਆਰਡਰ ਕਹਿ ਸਕਦੇ ਆ ਬਾਈ, ਜਿਵੇਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ, ਇਹਨਾਂ 'ਚ ਇਹੀ ਆਰਡਰ ਜ਼ਿਆਦਾ ਲਾਹੇਵੰਦ ਰਹਿੰਦਾ। ਕੇਰਾਂ ਹੋਰ ਦਵਾ ਦੇ ਗੇੜਾ, ਐਂ ਕਿਹੜਾ ਥੱਕ ਗਿਆ ਤੂੰ, ਹੋਰ ਘੁਮਾ ਦੇ ਕੇਰਾਂ, ਐ ਨੂੰ ਲੈ ਜੀ ਗੇਟ ਕਨੀ, ਲੰਬੀ ਜੀ ਤੋਰ ਦੇ। ਇੱਥੋਂ ਦਿਖਾ ਦੇ ਗੈਰੀ ਓਏ, ਲੰਬਾਈ ਵੀ ਵੱਛੀ ਦੀ ਫੁੱਲ ਆ ਤੇ ਕੱਦ ਕਾਠ ਵੀ ਫੁੱਲ ਆ ਤੇ ਨਸਲ ਬਰੀਡ ਕੁਆਲਿਟੀ ਪੱਖੋਂ ਪੰਜ ਸਟਾਰ ਵੱਛੀ ਆ ਹਰੇਕ ਪੱਖ ਤੋਂ। ਜਾਨ ਵੀ ਫੁੱਲ, ਥਣ ਦਾ ਸਾਈਜ਼ ਵੀ ਸੋਹਣਾ, ਲੈਗ ਸਕੋਰ ਦੀ ਮਜ਼ਬੂਤ ਤੇ ਆਰਡਰ ਵਾਲੀ ਕੁਆਲਿਟੀ। ਜਿਵੇਂ ਆਪਾਂ ਕਹਿੰਦੇ ਨੇ ਮੇਲੇ 'ਚ ਪਸ਼ੂਆਂ ਦੇ ਮਾਦੇ ਨੰਬਰ ਲੱਗਦੇ ਨੇ, ਹਰੇਕ ਪੱਖ ਤੋਂ ਸਾਰੇ ਸਾਰੇ ਨੰਬਰ ਚੱਕਦੀ ਆ ਇਹ।
ਹਾਂ ਹਾਂ ਬਾਈ, ਫੇਸ ਫੂਸ ਦੇਖ ਕਿੰਨਾ ਪਿਆਰਾ ਬਾਈ, ਜਮਾਂ ਸੌ ਦੀ ਸੌ ਹੀ ਆ, ਇੱਕ ਨੰਬਰ ਐਰ ਸਹਿਰਾ ਬਾਈ, ਛੋਟਾ ਜਿਹਾ ਮੂੰਹ ਆ ਦੇਖ।
ਤੇ ਦੁੱਗ ਦੇ ਦੁੱਗ ਦੇ ਦੰਦ ਬਾਈ ਕਹਿੰਦਾ ਹਲੇ ਇਹ ਚੱਕਦੀ ਆ। ਇੱਥੇ ਖੜਾ ਲਾ, ਹੁਣ ਮਾਰ ਗੈਰੀ ਫੇਸ ਕੁਆਲਿਟੀ ਦੇ ਕੈਮਰਾ ਓਏ, ਇੱਥੋਂ ਦਿਖਾ ਦੇ ਸਮਾਰ ਕੇ। ਲੈ ਚੱਲ ਬੰਦ ਦੇ। ਬੱਚਾ ਕੀ ਨਾਲ ਮਾਦੇ?
ਬੱਚਾ ਬਾਈ ਵੱਛੀ ਆ ਇਹਦੇ ਨਾਲ।
ਨਾਲ ਇਹਦੇ ਵੱਛੀ ਆ, ਸ਼ੌਂਕ ਦੋ ਪੂਰੇ ਕਰ ਦੂ। ਐਰ ਸ਼ਹਿਰ ਆਪ ਆ ਗਈ ਵੱਛੀ, ਐਚ ਐਫ ਦੀ ਆ ਗਈ ਹੈ ਨਾ, ਵੱਛੀ ਵੀ ਵਧੀਆ ਇੰਪੋਰਟਡ ਸੀਮਨ ਦੀ ਆ ਗਈ।
ਹਾਂਜੀ ਹਾਂ, ਹਾਂਜੀ ਹਾਂਜੀ, ਐਚ ਐਫ ਦੀ ਵੱਛੀ ਆ ਜੀ,
ਜੇਰ ਜੱਪਾ ਡਨ ਇਹਦਾ ਬਾਈ,
ਜਮਾ ਡਨ ਆ ਬਾਈ, ਉਧਰ ਜੇਰ ਪਈ ਆ।
ਜੇਰ ਜੱਪਾ ਇਹਦਾ ਡਨ, ਆਰਡਰ ਰੱਖਦੀ ਆ ਅੱਗੇ ਪਿੱਛੇ ਦਾ ਤੇ ਕੱਦ ਕਾਠ ਵੀ ਚੰਗਾ ਵੱਛੀ ਦਾ ਤੇ ਲੰਬਾਈ ਵੀ ਚੰਗੀ ਆ। ਇੱਥੋਂ ਸਾਰੀ ਦਿਖਾ ਦੇ ਗਹਿਰੀ ਸਮਾਰ ਕੇ। ਤੇ ਇੱਕ ਬਾਈ ਦੀ ਤਾਰੀਫ ਹੋਰ ਕਰੂੰਗਾ ਵੀ ਜਿਹੜਾ ਰੇਤਾ ਥੱਲੇ ਗਾਵਾਂ ਦੇ ਇਸ ਟਾਈਪ ਦਾ ਰੇਤਾ ਚਾਹੀਦਾ ਜੇ ਚੰਗੀਆਂ ਗਾਵਾਂ ਆਪਾਂ ਜੇ ਗੱਲਬਾਤ ਕਰ ਲਈਏ ਵੀ ਤਿਆਰ ਕਰਨੀਆਂ ਨੇ ਘਰੇ। ਇਹਦੇ ਪੈਸਿਆਂ ਦਾ ਕਿਵੇਂ ਕਰਾਂਗੇ ਮਾਦੇ?
ਹਾਂਜੀ ਹਾਂ, ਪੈਸੇ ਬਾਈ ਫੋਨ ਤੇ ਹੀ ਕਰਾਂਗੇ ਜੀ।
ਬਾਲੇ ਤਾਂ ਨਹੀਂ ਮੰਗਦਾ?
ਨਾ ਨਾ, ਬਾਹਲੇ ਨਹੀਂ ਮੰਗਦੇ, ਜਮਾ ਵੇਚ ਲੈ ਤਲਾ ਕੰਮ ਹੀ ਕਰਾਂਗੇ ਬਾਈ।
ਠੀਕ ਹੈ ਗੱਲ,
ਹਾਂਜੀ ਹਾਂ, ਜਿਹੋ ਜੀ ਵੱਛੀ ਦੀ ਕੁਆਲਿਟੀ ਆ ਉਹੋ ਜੀ ਰੇਟ ਕਰਾਂਗੇ ਆਪਾਂ।
ਉਹ ਹੈ ਜੀ ਰੇਟ ਹੋਊਗਾ।
ਹਾਂਜੀ ਹਾਂ,
ਤੇ ਨਾਲ ਆ ਗਈ ਫੀਮੇਲ ਕਾਫ, ਹੁਣ ਮਾਰਦੇ ਗੈਰੀ ਇਧਰਲੇ ਬੰਨੇ ਸਾਹੀਵਾਲ ਤੇ। ਇਹਦੇ ਨਾਲ ਬੱਚਾ ਕੀ ਆ, ਸੂਆ ਕਿਹੜਾ?
ਇਹਦਾ ਸੂਆ ਦੂਜਾ ਬਾਈ, ਇਹਦੇ ਨਾਲ ਬੱਚਾ ਜੀ, ਇਹਦੇ ਨਾਲ
ਸੂਆ ਦੂਜਾ, ਨਾਲ ਮੇਲ ਕਾਫ। ਤੋਰ ਦੇ ਬਾਈ ਖੋਲ ਕੇ।
ਤੋਰ ਦੇ। ਠੰਡੀ ਸੀਲ ਬਾਈ, ਮੈਂ ਵਾਲਾ ਕੰਮ ਆ।
ਇੱਥੋਂ ਥਣ ਦਾ ਸਾਈਜ਼ ਦਿਖਾ ਗੈਰੀ ਓਏ, ਇੱਥੋਂ ਗੈਪ ਵੀ ਫੁੱਲ ਆ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ, ਜਿਵੇਂ ਆਪਾਂ ਕਹਿ ਲਈਏ ਮਿਣ ਕੇ ਲਾਇਆ ਹੁੰਦਾ ਘੜ ਕੇ, ਉਹ ਗੱਲਬਾਤ ਹੀ ਆ।
ਹਾਂ
ਘੁਮਾ ਲਾ ਬਾਈ, ਇੱਥੋਂ ਲੈ ਚੱਲ ਆ, ਬੋਝ ਕੇ ਬੋਝ ਕੇ ਘੁਮਾ ਦੇ, ਇਧਰਲੇ ਬੰਨੇ ਦਿਖਾ ਦੇ।
ਇਹ ਸਾਹੀਵਾਲ ਤੁਹਾਨੂੰ ਪਤਾ ਵੀ ਥੋੜੀਆਂ ਜਿਹਾ ਗਰਮ ਹੁੰਦੀਆਂ, ਗਰਮ ਤਾਂ ਨਹੀਂ ਹੈਗੀ।
ਹਾਂ ਨਾ ਠੰਡੀ ਬਈ, ਧਾਰਾਂ ਮਾਰ ਕੇ ਦਿਖਾਵਾਂਗੇ ਜੀ ਆਪਾਂ ਪ੍ਰੋਪਰ।
ਠੀਕ ਆ ਗੱਲ। ਤੋਰ ਦੇ ਕੇ ਰਾਇ ਨੂੰ ਗਹਿਰੀ ਵਿਊ ਕਰਕੇ ਦਿਖਾ ਦੀ ਸਮਾਰ ਕੇ।
ਹਾਂ
ਤੇ ਵੱਛੀ ਆ ਗਈ ਸੱਜਣੋ, ਜਾਨ ਵਾਲੀ ਨਵੇਂ ਹਾਣ ਦੇ ਵਿੱਚ ਆ ਗਈ। ਦੁੱਧ ਵੀ ਮੇਰੇ ਹਿਸਾਬ ਨਾਲ ਜਿਵੇਂ ਇਹਦੀ ਕੁਆਲਿਟੀ ਆ ਚੰਗਾ ਪਾ ਸਕਦੀ ਆ। ਬਾਕੀ ਦੁੱਧ ਹੁੰਦਾ ਤੁਹਾਡੀ ਸੇਵਾ ਦਾ। ਤੇ ਬਾਈ ਜਿਵੇਂ ਹਰੇਕ ਵੀਡੀਓ 'ਚ ਅਕਸਰ ਕਹਿਣਾ ਹੁੰਨਾ ਵੀ ਮੇਰਾ ਕੰਮ ਹੁੰਦਾ ਟੌਪ ਤੋਂ ਟੌਪ ਪਸ਼ੂ ਦਿਖਾਉਣਾ, ਤੁਹਾਡਾ ਕੰਮ ਹੁੰਦਾ ਬਾਈ ਪਸ਼ੂ ਨੂੰ ਆਪਦੀ ਜੱਜਮੈਂਟ ਦੇ ਨਾਲ ਖਰੀਦਣਾ। ਕਿਉਂ ਮਾਦੇ ਵੀ ਆਪਣੇ ਘਰੇ ਕਿੰਨਾ ਕੁ ਪਾ ਦੂ, ਕਿੰਨੀ ਕੁ ਚ ਕੁਆਲਿਟੀ ਆ।
ਹਾਂਜੀ ਹਾਂ, ਇਹ ਤਾਂ ਹੈ। ਥਣ ਥੱਪਾ ਬਾਈ ਐ ਮੰਨ ਕੇ ਚੱਲੋ ਗਿੱਠ ਗਿੱਠ ਤੇ ਥਣ ਥੱਪਾ ਲੱਗਿਆ ਸਾਰਾ।
ਇੱਥੇ ਰੋਕ ਲਾ, ਇੱਥੇ ਜੇ ਖੜਾ ਲਾ, ਇੱਥੋਂ ਦਿਖਾ ਦੇ ਗਹਿਰੀ ਵਿਊ ਕਰਕੇ, ਇੱਥੋਂ ਵਿਊ ਕਰਕੇ ਦਿਖਾ ਦੇ ਖੜੀ ਨੂੰ।
ਰੋਕ ਲਾ ਰੋਕ ਲਾ ਪੁੱਤ, ਰੋਕ ਲਾ ਬਸ। ਹਾਂ ਹੁਣ ਬਾਈ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਤਿਆਰ ਆ ਜੀ ਇਸ ਟਾਈਮ।
ਸੂਈ ਕਿੰਨੇ ਦਿਨ ਦੀ ਆ?
ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਆ ਜੀ ਇਹਨੂੰ।
ਤੇ ਇੱਥੋਂ ਗਹਿਰੀ ਖੜਨੀ ਖੁੜਨੀ ਦਿਖਾ ਦੇ, ਜਿਵੇਂ ਮੇਲੇ 'ਚ ਨਹੀਂ ਪਸ਼ੂ ਖੜਦੇ ਹੁੰਦੇ ਉਹ ਗੱਲਬਾਤ ਆ, ਜਿਵੇਂ ਆਪਾਂ ਕਹਿ ਲਈਏ ਵੀ ਨੌਕਰੀ ਘੋੜੀ ਖੜਦੀ ਹੁੰਦੀ ਆ। ਲੈ ਚੱਲ ਕਿੱਲੇ ਦੇ ਬਾਈ। ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਆ ਗਿਆ ਤੇ ਗੈਪ ਵੀ ਫੁੱਲ ਆ ਗਿਆ ਹਰੇਕ ਪੱਖ ਤੋਂ, ਪਿਛਲੇ ਥਣ ਤੋਂ ਪਿਛਲਾ ਥਣ ਤੇ ਅਗਲੇ ਤੋਂ ਪਿਛਲਾ। ਇਹ ਆ ਗਈ ਪਿਓਰ ਸਾਹੀਵਾਲ ਦੇ ਵਿੱਚ। ਤੇ ਹੁਣ ਗਹਿਰੀ ਤਿੰਨ ਨੰਬਰ ਵਾਲੀ ਕੰਨੀ ਚੱਲ ਪਾ, ਧਾਰਾਂ ਇਹਦੀਆਂ ਦਿਖਾ ਦਾਂਗੇ ਮਾਰ ਕੇ ਐਂਡ ਤੇ।
ਧਾਰਾਂ ਇਹਦੀਆਂ ਮਾਰ ਕੇ ਦਿਖਾਵਾਂਗੇ ਜੀ ਜ਼ਰੂਰ ਆਪਾਂ।
ਤੋਰ ਦੇ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਜੀ, ਪੰਜਾਬ ਵਾਲੀ ਵੱਡੀ ਜਰਸੀ ਆ ਜੀ, ਫੁੱਲ ਸਾਈਜ਼ 'ਚ ਹੀ ਆ।
ਇਹ ਆ ਗਈ ਪੰਜਾਬ ਵਾਲੀ ਜਰਸੀ ਆ। ਛੋਟੇ ਹਾਥੀ 'ਚ ਨਹੀਂ ਚੜਦੀ, ਜੇ ਕਿਸੇ ਸੱਜਣ ਨੇ ਖਰੀਦ ਲਈ ਗੱਡੀ ਵੱਡੀ ਭੇਜ ਦਿਓ।
ਹਾਂਜੀ ਹਾਂ
ਪੇਟ ਵਾਲੀ ਗਾਂ, ਜਾਨ ਵੀ ਫੁੱਲ ਆ, ਉਹੀ ਗੱਲ ਆ ਵੀ ਕੱਢਦੀ ਆ ਦਿਨ ਹਨਾ।
ਹਾਂਜੀ ਹਾਂ, ਇੱਕੀ ਬਾਈ ਕਿਲੋ ਦੁੱਧ ਕੱਢਿਆ ਪਿਆ ਜੀ, ਇਹਦਾ ਮਾਲਕ ਦੱਸਦਾ ਜੀ ਆਪ।
ਕਿੰਨੇ ਕੁ ਦਿਨ ਕੱਢ? ਠੀਕ ਹੈ ਗੱਲ,
ਹਾਂਜੀ ਹਾਂ, ਦਿਨ ਲੈਂਦੀ ਆ ਜੀ ਹਜੇ ਪੰਜ ਸੱਤ ਜੀ, ਇਹ ਦਸ ਲੈ ਤਾਂ ਦਸ ਹੀ ਲੈ ਜੇ ਜੀ।
ਠੀਕ ਹੈ ਗੱਲ ਆ।
ਹਾਂਜੀ ਹਾਂ, ਕਮਾ
ਕਮਾ ਲਿਆ ਬਾਈ, ਕਮਾ ਲਿਆ, ਕਮਾ ਲਿਆ ਲਿਆ। ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੀ, ਜਦੋਂ ਉੱਥੇ ਲਿਜਾ ਕੇ ਖੜਾਊਗਾ ਬਾਈ ਪਰਲੇ ਬੰਨੇ ਹੋ ਕੇ ਫੇਸ ਕੁਆਲਿਟੀ ਤੇ ਕੈਮਰਾ ਮਾਰਦੀ।
ਹੌਲੀ ਨੇੜੇ ਫੜ
ਕੱਦ ਬੈੱਡ ਵੀ ਫੁੱਲ ਆ ਗਿਆ ਇਹਦਾ, ਐਚ ਐਫ ਵਾਂਗੂ ਆ ਗਿਆ ਇਹਦਾ ਕੱਦ।
ਖੜਾ ਲਾ ਪੁੱਤ, ਖੜਾ ਲਾ ਮਾੜਾ ਜਿਹਾ, ਕੋਈ ਨਹੀਂ ਫਰਕ ਕਰ ਲਾ ਹੁਣ।
ਇੱਥੇ ਰੋਕ ਲਾ। ਬਾਡੀ ਵੀ ਫੁੱਲ ਆ ਗਈ ਤੇ ਜਾਨ ਵੀ ਫੁੱਲ ਆ ਗਈ ਤੇ ਆ ਵੀ ਗਰੰਟੀ ਨਾਲ ਇਹ ਪੰਜਾਬ ਵਾਲੀ ਜਰਸੀ।
ਯਾਰ ਥੋੜੀ ਜਿਹੀ ਖੁੱਲੀ ਆਈ ਆ, ਮੂਰੀ ਦੀ ਹਲਕਤ ਜ਼ਰੂਰ ਮੰਨਦੀ ਆ ਥੋੜੀ ਜਿਹੀ।
ਇੱਥੋਂ ਮਾਰਦੀ ਗਹਿਰੀ ਫੇਸ ਤੇ ਕੈਮਰਾ। ਤਿੰਨੇ ਟੌਪ ਦੇ ਨਗੀਨੀ ਦਿਖਾਏ ਨੇ, ਦਿਖਾਏ ਜ਼ਰੂਰ ਤਿੰਨ ਨੇ, ਪਰ ਤਿੰਨ ਸੌ ਵਰਗੀ ਦਿਖਾਏ ਆ ਤਿੰਨੇ।
ਹਾਂਜੀ ਹਾਂ ਬਾਈ,
ਲੈ ਚੱਲ ਬਾਈ, ਇਹਦੇ ਦਿਨ ਕਿੰਨੇ ਬਾਕੀ ਦੱਸੇ ਨੇ?
ਇਹਦੇ ਬਾਈ ਦਿਨ ਦਸ ਤੋਂ ਬਾਰਾਂ ਬਾਕੀ ਦੱਸੇ ਆ ਜੀ, ਲੈ ਜੂ ਦਸ ਬਾਰਾਂ ਦਿਨ ਤਾਂ ਜੀ।
ਦੁੱਧ ਕਿੰਨਾ ਕੁ ਦੱਸਿਆ ਦੁੱਧ ਮਾਲਕਾਂ ਨੇ ਆਈਡੀਆ ਜੇ?
ਉਹਨਾਂ ਨੇ ਇੱਕੀ ਬਾਈ ਕਿਲੋ ਦੁੱਧ ਕਹਿੰਦੇ ਜੀ ਚੋਇਆ ਪਿਆ ਸਾਡਾ ਪਹਿਲਾਂ ਦਾ ਜੀ, ਦੂਜਾ ਸੂਆ ਸੂੰਦੀ।
ਠੀਕ ਹੈ ਗੱਲ। ਤੇ ਹੁਣ ਸਾਈ ਸਾਹੀਵਾਲ ਦੀਆਂ ਮਾਰਦੀ ਧਾਰਾਂ ਆ, ਬੱਚਾ ਲਾ ਕੇ ਸਾਹੀਵਾਲ ਦੀਆਂ ਧਾਰਾਂ ਦਿਖਾ ਦੇ ਬਾਈ ਮਾਰ ਕੇ।
ਹਾਂਜੀ ਹਾਂ, ਸਾਹੀਵਾਲ ਦੀਆਂ ਧਾਰਾਂ ਮਾਰਨੇ,
ਨਾਲ ਇਹਦੇ ਆ ਗਿਆ ਮੇਲ ਕਾਫ ਸੂਆ ਦੂਜਾ। ਨੰਬਰ ਵੀ ਬੋਲ ਦਿਓ ਆਪਣਾ ਬਾਈ।
ਸਾਹੀਵਾਲ ਦੀਆਂ ਪੁੱਤ ਮਾਰਨੇ ਆ ਧਾਰਾਂ, ਬੱਚਾ ਫੜ
ਸਾਹੀਵਾਲ ਦੀਆਂ ਬੱਚਾ ਲਾ ਕੇ ਧਾਰਾਂ ਮਾਰ ਦੇ, ਨੰਬਰ ਬੋਲ ਦਿਓ ਜੀ ਆਪਣਾ।
ਨਿਆਣਾ ਫੜ। ਨੰਬਰ ਨੜਿਨਵੇਂ ਇੱਕ ਅੜਤਾਲੀ ਜੀ ਦਸ ਇੱਕ ਸਤਾਨਵੇਂ ਜੀ।
ਨੜਿਨਵੇਂ ਇੱਕ ਅੜਤਾਲੀ ਦਸ ਇੱਕ ਸੌ ਸਤਾਨਵੇਂ ਬਾਈ ਦਾ ਨੰਬਰ ਆ। ਤੇ ਧਾਰਾਂ ਤੁਹਾਨੂੰ ਆਪਾਂ ਨਿਆਣਾ ਪਾ ਕੇ ਸਾਹੀਵਾਲ ਦੀਆਂ ਠੰਡੀ ਸੀਲ ਖੜਦੀ ਆ ਉਹ ਮਾਰ ਕੇ ਦਿਖਾ ਦਾਂਗੇ।
ਜੀ।
ਆ ਮਾਰ ਦੋ ਜੀ। ਤੇ ਥਣ ਦਾ ਸਾਈਜ਼ ਇਹਦਾ ਆ ਗਿਆ ਬਾਕਮਾਲ, ਮੱਝਾਂ ਨਾਲ ਦਾ ਫੁੱਲ ਗੈਪ ਤੇ। ਤੇ ਚਵਾਈ ਵੀ ਮੇਰਾ ਖਿਆਲ ਆ ਟੂਟੀ ਵਾਲਾ ਕੰਮ ਹੀ ਆ, ਪਿਛਲਿਆਂ ਚ ਵੀ ਮਾਰ ਦੇ।
ਟੂਟੀਆਂ ਵਾਲੀ ਆ ਬਾਈ ਜੀ। ਹਾਂ ਹਾਂ, ਮੱਸੀ ਮੋਟਰੀ ਆ ਬਾਈ,
ਤੇ ਧਾਰਾਂ ਤੁਹਾਨੂੰ ਸੱਜਣੋਂ ਆਪਾਂ ਪਿਛਲਿਆਂ ਚੋਂ ਵੀ ਦਿਖਾਤੀਆਂ ਮਾਰ ਕੇ। ਚਵਾਈ ਵੀ ਹੈਗੀ ਆ ਫੁੱਲ ਮੋਟੀ,
ਟੂਟੀਆਂ ਵਾਲੀ ਆ ਬਾਈ, ਠੰਡੀ ਸੀਲ ਆ ਜੀ ਪੂਰੀ।
ਗਾਣਾ ਚੋਂ ਕਿਹੜਾ ਹੋਰ ਮਾਰ ਦੇ।
ਹੈ।
ਮਾਰਦੇ ਮਾਰਦੇ ਡਰਦਾ ਕਿਉਂ ਆ ਤੂੰ? ਘੱਟ ਝੋਨਾ ਮੈਂ ਕਹਿੰਦਾ ਹਨਾ, ਘੱਟ ਕਰਦਾ ਜਵਾਈ ਬੰਦਾ ਥੋੜਾ ਜਿਹਾ ਤਾਂ ਘਬਰਾਉਂਦਾ।
ਹੂੰ ਭਈਏ ਚ ਆਉਂਦਾ ਆਪਣੇ ਦਾ ਜ਼ਿਆਦਾਤਰ।
ਠੀਕ ਹੈ ਗੱਲ, ਛੱਡ ਦੇ ਬਾਈ।
ਲਓ ਜੀ।
ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਤਿੰਨ ਬ੍ਰਾਂਡ ਵਿਖਾਏ ਆ, ਇੱਕ ਦਿਖਾਈ ਆ ਸਾਹੀਵਾਲ ਵੱਛੀ ਤਾਜੀ ਸੂਈ, ਇੱਕ ਜਰਸੀ ਵੱਡੀ ਪੰਜਾਬ ਵਾਲੀ ਤੇ ਇੱਕ ਆ ਨਗੀਨਾ ਦਿਖਾਇਆ ਜਿਹੜਾ ਪਰਸਨਲ ਤੌਰ ਤੇ ਵੀ ਆਪਾਂ ਨੂੰ ਬਾਹਲਾ ਫੇਵਰੇਟ ਲੱਗਿਆ। ਇਹਨਾਂ ਤਿੰਨਾਂ ਚੋਂ ਜਿਹੜੀ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।